ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ, ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਨੂੰ ਆਪਣੇ ਘਰ ਦੀ ਖੁਸ਼ੀਆਂ ਤੇ ਬਰਕਤ ਦੀ ਚਾਬੀ ਮਿਲ ਜਾਵੇ, ਤਾਂ ਸਾਧ ਸੰਗਤ ਜੀ ਇਹਨਾਂ ਚਾਰ ਗੱਲਾਂ ਦਾ ਖਾਸ ਧਿਆਨ ਰੱਖਣਾ ਸ਼ੁਰੂ ਕਰ ਦਿਓ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਕਈ ਲੋਕ ਆਖ ਦਿੰਦੇ ਹਨ ਕਿ ਅਸੀਂ ਜਿੰਨਾ ਮਰਜ਼ੀ ਕਮਾ ਲਈਏ, ਸਾਡੇ ਪੈਸੇ ਵਿੱਚ ਬਰਕਤ ਨਹੀਂ ਰਹਿੰਦੀ, ਸਾਡੇ ਘਰ ਦੇ ਵਿੱਚ ਰਿਜ਼ਕ ਦੇ ਵਿੱਚ ਬਰਕਤ ਨਹੀਂ ਰਹਿੰਦੀ, ਘਰ ਦੀ ਪੂਰੀ ਨਹੀਂ ਪੈਂਦੀ। ਤਾਂ ਉਹ ਪੂਰੀ ਪੈਣੀ ਸ਼ੁਰੂ ਹੋ ਜਾਵੇਗੀ ਜੇਕਰ ਅਸੀਂ ਮਹਾਂਪੁਰਖਾਂ ਦੇ ਦੱਸੇ ਅਨੁਸਾਰ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦੇਵਾਂਗੇ। ਸਿੱਖਿਆਵਾਂ ਸਾਡੇ ਗੁਰੂਆਂ ਦੀਆਂ ਹਨ ਤੇ ਜੋ ਮਹਾਂਪੁਰਖ ਜੀ ਸਾਨੂੰ ਸੌਖਾ ਕਰਕੇ ਸਮਝਾ ਦਿੰਦੇ ਹਨ। ਮਹਾਂਪੁਰਖ ਜੀ ਆਖਦੇ ਹਨ, ਜੇ ਤੁਸੀਂ ਆਪਣੇ ਘਰ ਦੇ ਵਿੱਚ ਬਰਕਤ ਚਾਹੁੰਦੇ ਹੋ ਤਾਂ ਪਹਿਲੀ ਗੱਲ ਇੱਕ ਪੱਲੇ ਬੰਨ੍ਹ ਲਓ ਕਿ ਕਦੇ ਵੀ ਆਪਣੀ ਜ਼ੁਬਾਨ ਤੇ ਥੋੜ੍ਹਾ ਸ਼ਬਦ ਨਹੀਂ ਲੈ ਕੇ ਆਉਣਾ। ਬਹੁਤਾ ਕਵਾਂਗੇ ਤਾਂ ਹੀ ਬਹੁਤਾ ਹੋਵੇਗਾ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਕੋਈ ਵੀ ਤੁਹਾਨੂੰ ਤੁਹਾਡਾ ਹਾਲ ਚਾਲ ਪੁੱਛਦਾ ਹੈ, ਤੁਹਾਡੀ ਸਿਹਤ ਪ੍ਰਤੀ ਪੁੱਛਦਾ ਹੈ, ਤੁਹਾਡੇ ਕਾਰੋਬਾਰ ਦੇ ਪ੍ਰਤੀ ਕੁਝ ਵੀ ਪੁੱਛਦਾ ਹੈ, ਉਸ ਨੂੰ ਕਹੋ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਮਹਾਂਪੁਰਖ ਜੀ ਆਖਦੇ ਹਨ, ਘਰ ਦੇ ਵਿੱਚ ਭਾਵੇਂ ਕਿਸੇ ਵੀ ਚੀਜ਼ ਦੀ ਕਮੀ ਹੋਵੇ ਤਾਂ ਵੀ ਹਰ ਇੱਕ ਥਾਂ ਤੇ ਹਰ ਇੱਕ ਬੰਦੇ ਦੇ ਨਾਲ ਆਪਣਾ ਦੁੱਖੜਾ ਨਾ ਰੋਇਆ ਕਰੋ। ਮਹਾਂਪੁਰਖ ਜੀ ਆਖਦੇ ਹਨ, ਜਿਹੜੇ ਸ਼ਬਦ ਆਪਾਂ ਵਾਰ-ਵਾਰ ਆਪਣੀ ਜ਼ੁਬਾਨ ਤੇ ਲਿਆਉਂਦੇ ਹਾਂ, ਜਿਹੜੇ ਸ਼ਬਦ ਅਸੀਂ ਵਾਰ-ਵਾਰ ਆਪਣੇ ਮਨ ਵਿੱਚ ਦੁਹਰਾਉਂਦੇ ਰਹਿੰਦੇ ਹਾਂ, ਉਹ ਸ਼ਬਦ ਵੀ ਸਿੱਧੇ ਹੋਣੇ ਸ਼ੁਰੂ ਹੋ ਜਾਂਦੇ ਹਨ। ਜੇ ਹਰ ਵੇਲੇ ਆਪਾਂ ਆਪਣੇ ਆਪ ਨੂੰ ਦੁਖੀ ਕਹਿੰਦੇ ਰਵਾਂਗੇ ਤੇ ਆਪਣੇ ਘਰ ਵਿੱਚ ਥੋੜ੍ਹਾ ਥੋੜ੍ਹਾ ਹੀ ਕਹਿੰਦੇ ਰਹਾਂਗੇ, ਫਿਰ ਇਹ ਸ਼ਬਦ ਵੀ ਸਿੱਧ ਹੋਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਹਰ ਵੇਲੇ ਇਹੋ ਸ਼ਬਦ ਦੀ ਵਰਤੋਂ ਹੀ ਕਰੋ ਕਿ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੈ। ਭਾਵ ਕਿ ਤੁਹਾਡੇ ਕੋਲ ਚੀਜ਼ ਭਾਵੇਂ ਜਿੰਨੀ ਮਰਜ਼ੀ ਹੋਵੇ, ਪਰ ਕਹਿਣਾ ਇਹੋ ਹੀ ਹੈ ਕਿ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ। ਪਰ ਕਈਆਂ ਦਾ ਕੀ ਸੁਭਾਅ ਹੁੰਦਾ ਹੈ ਕਿ ਚੀਜ਼ ਕੋਲ ਹੁੰਦਿਆਂ ਹੋਇਆਂ ਵੀ ਨਾ ਕਰ ਦਿੰਦੇ ਹਨ। ਚੀਜ਼ ਕੋਲ ਹੁੰਦਿਆਂ ਹੋਇਆਂ ਵੀ ਕਹੀ ਜਾਣਗੇ ਸਾਡਾ ਤਾਂ ਸਰਦਾ ਹੀ ਮਸਾਂ ਹੈ, ਅਸੀਂ ਬੜੇ ਔਖੇ ਹਾਂ। ਇਹ ਸੁਭਾਅ ਤੁਹਾਨੂੰ ਛੱਡਣਾ ਪੈਣਾ ਹੈ। ਵਾਹਿਗੁਰੂ ਜੀ ਦੇ ਸ਼ੁਕਰਾਨੇ ਵਿੱਚ ਰਹਿਣਾ ਪਵੇਗਾ। ਜਿੰਨਾ ਮਾਲਕ ਨੇ ਦਿੱਤਾ ਹੈ ਉਹਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ। ਜੋ ਚੀਜ਼ ਜੋ ਕੋਲ ਨਹੀਂ ਹੈ ਉਹਦਾ ਜ਼ਿਕਰ ਨਾ ਕਰੋ, ਉਹਦੇ ਲਈ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਨਾ ਕਰੋ। ਮਹਾਂਪੁਰਖ ਜੀ ਆਖਦੇ ਹਨ, ਘਰ ਦੇ ਵਿੱਚ ਬਰਕਤ ਚਾਹੀਦੀ ਹੈ ਨਾ, ਤੇ ਸਾਡੇ ਕੋਲ ਇਹ ਤਿੰਨ ਚੀਜ਼ਾਂ ਹੋਣੀਆਂ ਬੜੀਆਂ ਜ਼ਰੂਰੀ ਹਨ। ਪਹਿਲਾਂ ਤਾਂ ਸਾਦਗੀ, ਦੂਜਾ ਸੱਚਾਈ ਤੇ ਤੀਜਾ ਸਬਰ ਸੰਤੋਖ। ਇਹ ਤਿੰਨੇ ਹੀ ਚੀਜ਼ਾਂ ਸਾਡੇ ਘਰ ਦੇ ਵਿੱਚ ਬਰਕਤ ਲੈ ਕੇ ਆਉਂਦੀਆਂ ਹਨ। ਪਰ ਜੇਕਰ ਸਾਦਗੀ ਦੀ ਜਗ੍ਹਾ ਤੇ ਵਿਖਾਵਾ ਆ ਜਾਵੇ, ਸੱਚਾਈ ਦੀ ਜਗ੍ਹਾ ਤੇ ਬੇਈਮਾਨੀ ਆ ਜਾਵੇ, ਠੱਗੀ ਠੋਰੀ ਆ ਜਾਵੇ, ਸਬਰ ਸੰਤੋਖ ਦੀ ਜਗ੍ਹਾ ਤੇ ਲਾਲਚ ਆ ਜਾਵੇ ਤਾਂ ਫਿਰ ਬੰਦੇ ਦੇ ਕੋਲ ਜਿੰਨਾ ਮਰਜ਼ੀ ਹੋਵੇ, ਉਹ ਬੰਦਾ ਕਦੇ ਖੁਸ਼ ਹੋ ਹੀ ਨਹੀਂ ਸਕਦਾ। ਉਹਦੀ ਜ਼ਿੰਦਗੀ ਵਿੱਚ ਕਦੇ ਵੀ ਸ਼ਾਂਤੀ ਤੇ ਸਕੂਨ ਆ ਹੀ ਨਹੀਂ ਸਕੇਗਾ, ਕਿਉਂਕਿ ਬੇਈਮਾਨੀ ਦਾ ਪੈਸਾ ਜਿੰਨਾ ਮਰਜ਼ੀ ਘਰ ਵਿੱਚ ਆ ਜਾਵੇ, ਉਹ ਬੇਈਮਾਨੀ ਦੇ ਪੈਸੇ ਨਾਲ ਜਿੰਨੀਆਂ ਮਰਜ਼ੀ ਬੰਦਾ ਸੁੱਖ ਸਹੂਲਤਾਂ ਖਰੀਦ ਕੇ ਲੈ ਆਵੇ, ਪਰ ਬੇਈਮਾਨੀ ਦਾ ਪੈਸਾ ਸਾਨੂੰ ਸੁਖੀ ਨਹੀਂ ਕਰ ਸਕਦਾ। ਸਭ ਤੋਂ ਪਹਿਲਾਂ ਬੇਈਮਾਨੀ ਬੰਦੇ ਦੀ ਨੀਂਦ ਉਡਾਉਂਦੀ ਹੈ। ਉਹ ਰਾਤ ਨੂੰ ਸੌਂ ਨਹੀਂ ਸਕਦਾ, ਕਿਉਂਕਿ ਹਰ ਵੇਲੇ ਮਨ ਤੇ ਬੋਝ ਪਿਆ ਰਹਿੰਦਾ ਹੈ ਕਿ ਬੇਈਮਾਨੀ ਮੇਰੀ, ਮੇਰਾ ਝੂਠ ਕਿਧਰੇ ਫੜਿਆ ਨਾ ਜਾਵੇ। ਰਾਤਾਂ ਦੀ ਨੀਂਦ ਉੱਡ ਜਾਂਦੀ ਹੈ, ਦਿਨ ਦਾ ਚੈਨ ਉੱਡ ਜਾਂਦਾ ਹੈ, ਫਿਰ ਸਰੀਰ ਨੂੰ ਲੱਗਦੀਆਂ ਹਨ ਬਿਮਾਰੀਆਂ। ਮਹਾਂਪੁਰਖ ਜੀ ਆਖਦੇ ਹਨ, ਬੇਈਮਾਨੀ ਦਾ ਪੈਸਾ ਤਾਂ ਸਾਡੇ ਘਰ ਦੀਆਂ ਸਾਰੀਆਂ ਚੀਜ਼ਾਂ ਉਡਾ ਕੇ ਲੈ ਜਾਂਦਾ ਹੈ। ਸੁੱਖ ਚੈਨ, ਤੰਦਰੁਸਤੀ, ਘਰ ਦੀਆਂ ਖੁਸ਼ੀਆਂ ਸਭ ਕੁਝ ਬੇਈਮਾਨੀ ਦੇ ਪੈਸੇ ਨਾਲ ਰੁੜ ਜਾਂਦੀਆਂ ਹਨ। ਇਸ ਕਰਕੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਚਾਹੀਦੀ ਹੈ, ਇਮਾਨਦਾਰੀ ਦੀ ਕਿਰਤ ਕਰਨੀ ਹੈ, ਕਿਉਂਕਿ ਇਮਾਨਦਾਰੀ ਦੀ ਕਿਰਤ ਵਿੱਚ ਹੀ ਬਰਕਤਾਂ ਹਨ। ਉਦਮੀ, ਮਿਹਨਤੀ, ਕਿਰਤੀ ਬੰਦੇ ਦੀ ਬਾਂਹ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੱਥ ਵਿੱਚ ਹੁੰਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਖੁਦ ਇਹ ਮੱਤ ਦਿੱਤੀ ਹੈ, ਇਹ ਸਿੱਖਿਆ ਦਿੱਤੀ ਹੈ ਕਿ ਹੱਕ ਸੱਚ ਦੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਿੱਖਿਆਵਾਂ ਹਨ। ਤਾਂ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਹਨ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਹਨ, ਤਾਂ ਫਿਰ ਸਾਨੂੰ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਪੈਣਾ ਹੈ। ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਵੀ ਜ਼ਰੂਰੀ ਹੈ। ਉਸ ਦਸਵੰਧ ਨੂੰ ਲੋੜਵੰਦ ਗਰੀਬ ਦੀ ਮਦਦ ਵਿੱਚ ਆਪਾਂ ਲਾ ਸਕਦੇ ਹਾਂ। ਗੁਰੂ ਸਾਹਿਬ ਜੀ ਨੇ ਸਾਨੂੰ ਆਪ ਹੀ ਇਹ ਦਸਵੰਧ ਦੇ ਲਈ ਲੇਖੇ ਲਾਉਣਾ ਸਿਖਾਇਆ ਹੈ। ਇਹ ਗੁਰੂ ਸਾਹਿਬ ਜੀ ਆਖਦੇ ਹਨ ਕਿ ਜਦੋਂ ਤੂੰ ਆਪਣੇ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦਾ ਹੈ, ਗੁਰੂ ਘਰ ਲੈ ਕੇ ਆਉਣ ਲੱਗਦਾ ਹੈ, ਪਹਿਲਾਂ ਆਪਣੇ ਆਸ-ਪਾਸ ਵੇਖ ਕੇ ਤੇਰੇ ਆਂਢ ਗੁਆਂਢ ਜਾਂ ਗਲੀ ਮੁਹੱਲੇ ਵਿੱਚ ਤੇਰੀ ਰਿਸ਼ਤੇਦਾਰੀ ਦੇ ਵਿੱਚ ਕੋਈ ਲੋੜਵੰਦ, ਕੋਈ ਗਰੀਬ ਤਾਂ ਨਹੀਂ ਹੈ, ਜੇ ਉਹਦੀ ਤੂੰ ਮਦਦ ਕਰ ਸਕੇ, ਉਹ ਦਸਵੰਧ ਉਹਦੀ ਮਦਦ ਵਿੱਚ ਲਾ ਦੇਵੇਂ। ਤੇਰਾ ਉਹ ਦਸਵੰਧ ਸਾਡੇ ਚਰਨਾਂ ਵਿੱਚ ਪ੍ਰਵਾਨ ਹੋ ਜਾਵੇਗਾ, ਕਿਉਂਕਿ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ, ਇਹ ਗੁਰੂ ਸਾਹਿਬ ਜੀ ਨੇ ਆਪ ਕਿਹਾ ਹੈ। ਤਾਂ ਆਪਾਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਵਿੱਚੋਂ ਕੱਢਿਆ ਹੋਇਆ ਦਸਵੰਧ ਗਰੀਬ ਲੋਕਾਂ ਦੀ, ਲੋੜਵੰਦਾਂ ਦੀ ਮਦਦ ਵਿੱਚ ਲਾ ਸਕਦੇ ਹਾਂ। ਬਾਕੀ ਗੁਰੂ ਘਰ ਦੇ ਵਿੱਚ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਗੁਰੂ ਸਾਹਿਬ ਜੀ ਸਾਡੇ ਕੱਢੇ ਹੋਏ ਦਸਵੰਧ ਨੂੰ ਬੜਾ ਰੰਗ ਭਾਗ ਲਾਉਂਦੇ ਹਨ। ਜੇ ਅਸੀਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਦੇ ਹਾਂ ਨਾ, ਸੋ ਦਸਵੰਧ ਨੂੰ ਤੁਸੀਂ ਦਸ ਗੁਣਾ ਕਰਕੇ ਵੀ ਪਰਮਾਤਮਾ ਜੀ ਸਾਨੂੰ ਮੋੜ ਸਕਦੇ ਹਨ। ਬਾਕੀ ਜਦੋਂ ਵੀ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਨੂੰ ਲੇਖੇ ਲਾਉਣਾ ਹੈ, ਥੋੜ੍ਹੀ ਜਾਂਚ ਪੜਤਾਲ ਜ਼ਰੂਰ ਕਰ ਲੈਣੀ ਚਾਹੀਦੀ ਹੈ। ਸਾਡਾ ਦਸਵੰਧ ਕਿਧਰੇ ਗਲਤ ਹੱਥਾਂ ਵਿੱਚ ਜਾਣਾ ਨਹੀਂ ਚਾਹੀਦਾ।
ਅਸਲ ਲੋੜਵੰਦ ਦੇ ਕੋਲ ਹੀ ਜਾਣਾ ਚਾਹੀਦਾ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਕੁਝ ਲੋਕ ਐਸੇ ਵੀ ਹਨ ਜੋ ਆਪਣਾ ਦੁੱਖੜਾ ਰੋ ਕੇ, ਮਜਬੂਰੀ ਦੱਸ ਕੇ ਕਈ ਵਾਰ ਭੋਲੇ ਬੰਦੇ ਦੀ ਭਲਮਾਨਸੀ ਦਾ ਫਾਇਦਾ ਚੁੱਕ ਲੈਂਦੇ ਹਨ। ਕਈ ਵਾਰ ਇਹ ਠੱਗ ਬੇਈਮਾਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਬੰਦਾ ਬਹੁਤ ਹੀ ਨੇਕ ਦਿਲ ਇਨਸਾਨ ਹੈ, ਗਰੀਬਾਂ ਦੀ ਮਦਦ ਕਰਦਾ ਹੈ। ਕਈ ਵਾਰ ਇਹ ਠੱਗ ਬੇਈਮਾਨੀਆਂ ਨੂੰ ਪਤਾ ਲੱਗ ਜਾਵੇ ਕਿ ਇਹ ਬੰਦਾ ਬਹੁਤ ਨੇਕ ਦਿਲ ਇਨਸਾਨ ਹੈ, ਗਰੀਬਾਂ ਦੀ ਮਦਦ ਕਰਦਾ ਹੈ। ਕਈ ਵਾਰ ਚੋਰ ਹੀ ਸਾਧ ਦਾ ਭੇਸ ਵਿੱਚ ਬਦਲ ਕੇ ਆ ਕੇ ਉਸ ਨੂੰ ਠੱਗ ਲੈਂਦੇ ਹਨ। ਦੁੱਖ ਦੱਸ ਕੇ, ਮਜਬੂਰੀ ਦੱਸ ਕੇ ਉਹਦੇ ਕੋਲੋਂ ਪੈਸੇ ਲੈਣੇ ਸ਼ੁਰੂ ਕਰ ਦਿੰਦੇ ਹਨ। ਉਧਾਰ ਕਹਿ ਕੇ ਲੈ ਲੈਂਦੇ ਹਨ, ਫਿਰ ਵਾਪਸ ਨਹੀਂ ਮੋੜਦੇ। ਜਦੋਂ ਕਿਸੇ ਇਮਾਨਦਾਰ ਸੱਚੇ ਸੁੱਚੇ ਬੰਦੇ ਦੇ ਨਾਲ ਇਸ ਤਰ੍ਹਾਂ ਧੋਖਾ ਧੜੀ ਹੋ ਜਾਵੇ, ਉਹਦਾ ਵਿਸ਼ਵਾਸ ਇੱਕ ਵਾਰ ਟੁੱਟ ਜਾਵੇ, ਕਈ ਵਾਰ ਫਿਰ ਉਹ ਦੁਬਾਰਾ ਵਿਸ਼ਵਾਸ ਨਹੀਂ ਕਰ ਪਾਉਂਦਾ। ਇਸ ਕਰਕੇ ਕਈ ਵਾਰ ਅਸਲ ਲੋੜਵੰਦ ਗਰੀਬ ਮਦਦ ਤੋਂ ਵਾਂਝੇ ਰਹਿ ਜਾਂਦੇ ਹਨ, ਕਿਉਂਕਿ ਜਿਸ ਬੰਦੇ ਨਾਲ ਇੱਕ ਵਾਰ ਠੱਗੀ ਹੋ ਜਾਵੇ, ਕਿਸੇ ਨੇ ਉਹਦਾ ਵਿਸ਼ਵਾਸ ਤੋੜ ਦਿੱਤਾ ਹੋਵੇ, ਤਾਂ ਫਿਰ ਉਹਦੇ ਲਈ ਸਾਰੇ ਠੱਗ ਤੇ ਬੇਈਮਾਨ ਹੀ ਹੋ ਜਾਂਦੇ ਹਨ। ਉਹ ਛੇਤੀ ਕੀਤਿਆਂ ਫਿਰ ਕਿਸੇ ਤੇ ਯਕੀਨ ਕਰ ਹੀ ਨਹੀਂ ਪਾਉਂਦਾ। ਮਹਾਂਪੁਰਖ ਜੀ ਆਖਦੇ ਹਨ, ਜਿਹੜੇ ਠੱਗ ਬਿਰਤੀ ਵਾਲੇ ਲੋਕ ਹਨ, ਜੋ ਕਿਸੇ ਇਮਾਨਦਾਰ ਬੰਦੇ ਨੂੰ ਧੋਖਾ ਦਿੰਦੇ ਹਨ, ਉਹਨਾਂ ਦੀਆਂ ਬਦ ਅਸੀਸਾਂ ਤਾਂ ਲੈਂਦੇ ਹੀ ਹਨ, ਬਲਕਿ ਕਈ ਲੋੜਵੰਦ ਤੇ ਕਈ ਗਰੀਬਾਂ ਦੀਆਂ ਬਦਦੁਆਵਾਂ ਵੀ ਇਕੱਠੀਆਂ ਕਰ ਲੈਂਦੇ ਹਨ। ਇਹਨਾਂ ਠੱਗਾਂ ਬੇਈਮਾਨਾਂ ਨੂੰ ਉਹ ਬਦਦੁਆਵਾਂ ਲੱਗਦੀਆਂ ਹਨ। ਇਸ ਕਰਕੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਚਾਹੀਦੀ ਹੈ ਤਾਂ ਸਾਨੂੰ ਉਹਨਾਂ ਦੀ ਵੀ ਇਹ ਵਾਹਿਗੁਰੂ ਜੀ ਨੇ ਸਾਨੂੰ ਸੋਹਣਾ ਸਰੀਰ ਇਸੇ ਹੀ ਕਰਕੇ ਦਿੱਤਾ ਹੈ ਕਿ ਇਸ ਸਰੀਰ ਦੇ ਨਾਲ ਆਪਾਂ ਜਿੰਨੀ ਵੀ ਮਿਹਨਤ ਕਰਾਂਗੇ, ਓਨਾ ਹੀ ਸਰੀਰ ਸਾਡੇ ਦਾ ਭਲਾ ਹੋਵੇਗਾ, ਓਨਾ ਹੀ ਇਹ ਸਰੀਰ ਸਾਡਾ ਤੰਦਰੁਸਤ ਰਹੇਗਾ। ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਹਨ ਕਿ ਦੱਬ ਕੇ ਵਾਹ, ਰੱਜ ਕੇ ਖਾ। ਬਸ ਆਪਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਹੀ ਚੱਲਣਾ ਹੈ। ਸਾਧ ਸੰਗਤ ਜੀ, ਕਈ ਲੋਕ ਆਖ ਦਿੰਦੇ ਹਨ ਪੁਰਾਣੇ ਸਮੇਂ ਬੜੇ ਚੰਗੇ ਹੁੰਦੇ ਸਨ, ਅੱਜ ਦਾ ਸਮਾਂ ਬੜਾ ਖਤਰਨਾਕ ਹੈ, ਸਮਾਂ ਬੜਾ ਮਾੜਾ ਹੈ। ਸਮਾਂ ਚੰਗਾ ਮਾੜਾ ਨਹੀਂ ਹੁੰਦਾ, ਇਨਸਾਨ ਚੰਗਾ ਮਾੜਾ ਹੁੰਦਾ ਹੈ। ਇਨਸਾਨ ਦੀ ਸੋਚ ਦੇ ਵਿੱਚ ਜਦੋਂ ਬਦਲਾਵ ਆਉਂਦਾ ਹੈ ਨਾ, ਉਦੋਂ ਹੀ ਸਮਾਂ ਬਦਲ ਜਾਂਦਾ ਹੈ। ਜੇ ਸੋਚ ਚੰਗੀ ਹੈ ਤਾਂ ਸਮਾਂ ਚੰਗਾ ਹੈ, ਜੇ ਸੋਚ ਹੀ ਮਾੜੀ ਹੈ ਫਿਰ ਸਾਰਾ ਸੰਸਾਰ ਹੀ ਮਾੜਾ ਹੈ। ਪੁਰਾਣੇ ਸਮੇਂ ਚੰਗੇ ਕਿਉਂ ਸਨ? ਕਿਉਂਕਿ ਪੁਰਾਣੇ ਸਮੇਂ ਦੇ ਲੋਕਾਂ ਦੇ ਮਨ ਸਾਫ਼ ਸਨ, ਉਹਨਾਂ ਦੇ ਦਿਲ ਵਿੱਚ ਸਾਦਗੀ ਸੀ, ਉਹਨਾਂ ਦੇ ਪੱਲੇ ਸੱਚਾਈ ਸੀ, ਸਬਰ ਸੰਤੋਖ ਸੀ, ਘਰ ਦੇ ਵਿੱਚ ਪ੍ਰੇਮ ਪਿਆਰ, ਏਕਤਾ, ਇਤਫਾਕ ਸੀ। ਇਸ ਕਰਕੇ ਪੁਰਾਣੇ ਸਮੇਂ ਚੰਗੇ ਸਨ। ਪਰ ਅੱਜ ਦੇ ਸਮੇਂ ਵਿੱਚ ਸਿਰਫ ਵਿਖਾਵਾ ਰਹਿ ਗਿਆ ਹੈ। ਅੱਜ ਦੇ ਸਮੇਂ ਵਿੱਚ ਝੂਠ ਤੇ ਬੇਈਮਾਨੀ ਵੱਧ ਚੁੱਕੀ ਹੈ, ਲਾਲਚ ਵੱਧ ਗਿਆ ਹੈ। ਇਸ ਕਰਕੇ ਹੀ ਤਾਂ ਸਮਾਂ ਮਾੜਾ ਹੋ ਰਿਹਾ ਹੈ। ਸੋ ਮੁੱਕਦੀ ਗੱਲ ਇਹ ਹੈ ਜੀ ਕਿ ਬੰਦੇ ਦੀ ਸੋਚ ਚੰਗੀ ਮਾੜੀ ਹੁੰਦੀ ਹੈ, ਸੋਚ ਹੀ ਸਾਡੇ ਸਮੇਂ ਨੂੰ ਚੰਗਾ ਤੇ ਮਾੜਾ ਬਣਾਉਂਦੀ ਹੈ।
ਇਸ ਕਰਕੇ ਆਪਣੀ ਸੋਚ ਦੇ ਵਿੱਚ ਸੱਚਾਈ ਰੱਖਣੀ ਹੈ, ਇਮਾਨਦਾਰੀ ਰੱਖਣੀ ਹੈ। ਨੀਅਤ ਸੱਚੀ ਤੇ ਸੁੱਚੀ ਹੋਵੇ ਤਾਂ ਪਰਮਾਤਮਾ ਜੀ ਹਰ ਥਾਂ ਤੇ ਸਾਡਾ ਸਾਥ ਦੇ ਦੇਣਗੇ, ਹਰ ਕੰਮ ਦੇ ਵਿੱਚ ਬਰਕਤ ਪਾਉਂਦੇ ਹਨ। ਸਾਡੀ ਸੋਚ ਦੇ ਵਿੱਚ ਸੱਚਾਈ ਕਿਵੇਂ ਆਵੇਗੀ? ਸੋਚ ਦੇ ਵਿੱਚ ਇਮਾਨਦਾਰੀ ਕਿੰਜ ਆਵੇਗੀ? ਜਦੋਂ ਅਸੀਂ ਗੁਰੂ ਦੇ ਲੜ ਲੱਗਾਂਗੇ, ਜਦੋਂ ਗੁਰੂ ਦਾ ਗਿਆਨ ਹਾਸਿਲ ਕਰਾਂਗੇ। ਇਸ ਕਰਕੇ ਰੋਜ਼ਾਨਾ ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਹੈ, ਆਪਣੇ ਗੁਰੂ ਦਾ ਗਿਆਨ ਹਾਸਿਲ ਕਰਨਾ ਹੈ। ਇਹ ਗੁਰਬਾਣੀ ਦਾ ਪਾਠ, ਗੁਰੂ ਦਾ ਗਿਆਨ, ਗੁਰੂ ਸਾਹਿਬ ਜੀ ਨੇ ਗੁਰਬਾਣੀ ਰਾਹੀਂ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ। ਅਸੀਂ ਇਸ ਦੁਨੀਆਦਾਰੀ ਦੇ ਵਿੱਚ ਕਿੰਜ ਵਿਚਰਨਾ ਹੈ। ਸੋ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਕਰਨੀ ਹੈ। ਕੁਝ ਲੋਕ ਆਖ ਦਿੰਦੇ ਹਨ ਜੀ ਕਿਹੜਾ ਪਾਠ ਕਰੀਏ ਤੇ ਕਿੰਜ ਕਰੀਏ। ਬਸ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਪੰਜ ਬਾਣੀਆਂ ਦਾ ਨਿਤਨੇਮ ਕਰ ਲਓ। ਜਿੱਦਣ ਸਾਡਾ ਪੰਜ ਬਾਣੀਆਂ ਦਾ ਨਿਤਨੇਮ ਪੱਕਾ ਹੋ ਗਿਆ, ਸਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ, ਕਲਗੀਧਰ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਣੀ ਹੈ, ਫਿਰ ਉਹ ਕਿਰਪਾ ਸੰਭਾਲਿਆਂ ਵੀ ਸੰਭਾਲੀ ਨਹੀਂ ਜਾਣੀ। ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸ਼ਾਮ ਵੇਲੇ ਰਹਿਰਾਸ ਸਾਹਿਬ, ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੀਏ। ਇਹ ਸੱਤ ਬਾਣੀਆਂ ਦਾ ਨੇਮ ਕਿਤੇ ਸਾਨੂੰ ਮਿਲ ਜਾਵੇ ਤਾਂ ਸਮਝੋ ਸਭ ਕੁਝ ਹੀ ਮਿਲ ਜਾਵੇਗਾ। ਜਦੋਂ ਆਪਾਂ ਬਾਣੀ ਦਾ ਪਾਠ ਕਰਦੇ ਹਾਂ, ਸਾਡਾ ਮਨ ਸਾਡੇ ਅੰਦਰ ਸ਼ਾਂਤੀ ਤੇ ਸਕੂਨ ਬਣ ਜਾਂਦਾ ਹੈ, ਕਿਉਂਕਿ ਗੁਰੂ ਦੇ ਸਾਡੇ ਅੰਦਰ ਗੁਣ ਆਉਣੇ ਸ਼ੁਰੂ ਹੋ ਜਾਂਦੇ ਹਨ। ਸੋ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ ਜੀ। ਦਿਨ ਦੀ ਸ਼ੁਰੂਆਤ ਗੁਰਬਾਣੀ ਦੇ ਪਾਠ ਤੋਂ ਹੀ ਕਰਨੀ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਹੀ ਕਰਨਾ ਹੈ ਦਿਨ ਦੀ ਸ਼ੁਰੂਆਤ ਨੂੰ। ਸਾਰਾ ਦਿਨ ਫਿਰ ਤੁਹਾਡਾ ਵਧੀਆ ਲੰਘੇਗਾ, ਸਾਡੇ ਨਾਲ ਸਭ ਕੁਝ ਫਿਰ ਵਧੀਆ ਹੋਵੇਗਾ, ਸਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਸਾਡਾ ਘਰ ਪਰਿਵਾਰ ਤਰੱਕੀ ਕਰੇਗਾ। ਗੁਰੂ ਸਾਹਿਬ ਜੀ ਨੇ ਸਾਨੂੰ ਆਪੇ ਹੀ ਚੰਗੇ ਰਾਹ ਵਿਖਾ ਦੇਣੇ ਹਨ। ਤੇ ਜੇਕਰ ਗੁਰੂ ਜੀ ਦੇ ਦੱਸੇ ਹੋਏ ਰਾਹ ਤੇ ਚੱਲਾਂਗੇ, ਮਾਰਗ ਤੇ ਚੱਲਾਂਗੇ, ਖੁਸ਼ੀਆਂ ਤੇ ਸੁੱਖ ਸ਼ਾਂਤੀ ਬਰਕਤ ਆਪਣੇ ਆਪ ਹੀ ਸਾਡੇ ਘਰ ਵਿੱਚ ਵਾਸ ਕਰ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।